ਮੋਹਾਲੀ ਸ਼ਹਿਰ ਦੇ ਵਿੱਚ ਜਿਵੇਂ ਜਿਵੇਂ ਆਬਾਦੀ ਵਧ ਰਹੀ ਹੈ, ਉਵੇਂ ਉਵੇਂ ਹੀ ਵਾਰਦਾਤਾਂ 'ਚ ਵਾਧਾ ਹੋ ਰਿਹਾ ਹੈ। ਦੱਸ ਦਿੰਦੇ ਹਾਂ, ਭਾਵੇਂ ਮੋਹਾਲੀ ਪੁਲਿਸ, ਪੰਜਾਬ ਪੁਲਿਸ ਲਗਾਤਾਰ ਵੱਡੀ ਵੱਡੀ ਵਾਰਦਾਤ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ, ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਜਿਸ ਤਰੀਕੇ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਲੋਕ ਸਹਿਮ ਦੇ ਵਿੱਚ ਵੀ ਨੇ। ਦੱਸ ਦਿੰਦੇ ਹਾਂ, ਬੀਤੇ ਦਿਨ ਹੀ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਕੁਝ ਨੌਜਵਾਨਾਂ ਨੇ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਵਾਰਦਾਤ ਕੀਤੀ, ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਮੋਹਾਲੀ ਤੋਂ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ, ਜਿੱਥੇ ਕਿ ਐਸਐਸਪੀ ਮੋਹਾਲੀ ਵੱਲੋਂ ਅੱਜ ਇੱਕ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਦਿੱਤੀ ਗਈ ਹੈ। ਐਸਐਸਪੀ ਮੋਹਾਲੀ ਨੂੰ ਦੱਸਿਆ ਗਿਆ ਕਿ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਨੌਜਵਾਨ ਆਉਂਦੇ ਨੇ, ਜੋ ਕਿ ਲਖਨੌਰ ਦੇ ਨਜ਼ਦੀਕ ਤੋਂ ਇੱਕ ਗੱਡੀ ਨੂੰ ਸਨੈਚ ਕਰਦੇ ਨੇ ਤੇ ਨਾਲ ਦੀ ਨਾਲ ਕੁੜੀ ਨੂੰ ਵੀ ਕਿਡਨੈਪ ਕਰਕੇ ਉਸ ਗੱਡੀ ਦੇ ਵਿੱਚ ਲੈ ਕੇ ਚਲੇ ਜਾਂਦੇ ਨੇ। ਇਹ ਪੂਰਾ ਮਾਮਲਾ ਹੈ ਕੀ ਹੈ, ਪੂਰੀ ਖਬਰ ਸੁਣਾਵਾਂਗੇ। ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਮੈਸੇਜ ਜਿਹੜਾ ਪਹੁੰਚ ਸਕੇ। ਦੱਸ ਦਿੰਦੇ, ਅੱਜ ਕੱਲ੍ਹ ਜਿਸ ਤਰੀਕੇ ਨਾਲ ਨਿਹੰਗ ਸਿੰਘ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ, ਕੁਝ ਨੌਜਵਾਨ ਨਿਹੰਗ ਸਿੰਘਾਂ ਦਾ ਬਾਣਾ ਪਾ ਲੈਂਦੇ, ਜਿਸ ਤੋਂ ਬਾਅਦ ਇਹ ਲੱਗੇ ਕਿ ਨਿਹੰਗ ਸਿੰਘ ਹੀ ਇਹ ਘਟਨਾ ਨੂੰ ਅੰਜਾਮ ਦੇ ਰਹੇ ਨੇ। ਤਾਂ ਇਸੇ ਨੂੰ ਲੈ ਕੇ ਮੋਹਾਲੀ ਦੱਸਿਆ ਜਾ ਰਿਹਾ ਕਿ ਇੱਕ ਮੁੰਡਾ ਕੁੜੀ ਮਾਲ ਦੇ ਵਿੱਚੋਂ ਆਪਣੀ ਗੱਡੀ ਸਵਾਰ ਹੋ ਕੇ ਆ ਰਹੇ ਸੀ। ਲਖਨੌਰ ਦੇ ਨਜ਼ਦੀਕ ਚਾਰ ਨੌਜਵਾਨ ਜੋ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਤਾਂ ਮੋਟਰਸਾਈਕਲ ਸਵਾਰ ਹੋ ਕੇ ਆਏ ਸੀ। ਉਹਨਾਂ ਨੇ ਇੱਕ ਗੱਡੀ ਨੂੰ ਰੋਕਿਆ। ਗੱਡੀ ਨੂੰ ਰੋਕ ਕੇ ਦੱਸਿਆ ਕਿ ਤਿੰਨ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਨੌਜਵਾਨ ਸੀ, ਉਹ ਗੱਡੀ 'ਚ ਬੈਠ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਮੁੰਡੇ ਕੁੜੀ ਨੂੰ ਦੋਨਾਂ ਨੂੰ ਹੀ ਉਹ ਜਗ੍ਹਾ ਤੋਂ ਕਿਡਨੈਪ ਕੀਤਾ ਜਾਂਦਾ ਹੈ, ਗੱਡੀ ਸਨੈਚ ਕੀਤੀ ਜਾਂਦੀ ਹੈ ਤੇ ਇੱਕ ਨੌਜਵਾਨ ਨਿਹੰਗ ਸਿੰਘ ਬਾਣੇ ਦੇ ਵਿੱਚ ਮੋਟਰਸਾਈਕਲ ਲੈ ਕੇ ਨਾਲ ਨਾਲ ਗੱਡੀ ਚੱਲ ਪੈਂਦਾ ਹੈ। ਜਿਸ ਤੋਂ ਬਾਅਦ ਜਾ ਕੇ ਕੁਝ ਹੀ ਦੂਰੀ ਦੇ ਉੱਤੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਜੋ ਮੁੰਡਾ ਕੁੜੀ ਦੇ ਵਿੱਚੋਂ ਮੁੰਡੇ ਨੂੰ ਉਸ ਗੱਡੀ ਵਿੱਚੋਂ ਉਤਾਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਾ ਕੇ ਕਾਫੀ ਮੋਹਾਲੀ ਦੇ ਵਿੱਚ ਗੱਡੀ ਘੁਮਾਈ ਜਾਂਦੀ ਹੈ, ਨਾਲ ਹੀ ਉਹ ਕੁੜੀ ਹੁੰਦੀ ਹੈ ਜਿਸ ਨੂੰ ਉਹਨਾਂ ਨੇ ਕਿਡਨੈਪ ਕੀਤਾ ਸੀ। ਤਾਂ ਕੁਝ ਘੰਟਿਆਂ ਬਾਅਦ ਦੱਸਿਆ ਜਾ ਰਿਹਾ ਕਿ ਉਸ ਕੁੜੀ ਨੂੰ ਸੈਕਟਰ 67 ਮੋਹਾਲੀ ਦੇ ਮਾਲ ਦੇ ਨਜ਼ਦੀਕ ਉਤਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜਾ ਕੇ ਨਿਹੰਗ ਸਿੰਘ ਹਰਿਆਣਾ ਵੱਲ ਨੂੰ ਭੱਜ ਜਾਂਦੇ ਨੇ। ਜਿਸ ਤੋਂ ਬਾਅਦ ਜਾ ਕੇ ਪੁਲਿਸ ਕੋਲ ਜਦੋਂ ਸ਼ਿਕਾਇਤ ਪਹੁੰਚੀ, ਪੁਲਿਸ ਨੇ ਪੈੜ ਨੱਪਦੇ ਹੋਏ, ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲਦੇ ਹੋਏ ਹਰਿਆਣਾ ਵੱਲ ਨੂੰ ਚਾਲੇ ਪਾਏ। ਹਰਿਆਣਾ ਦੇ ਗੁਰਦੁਆਰੇ ਦੇ ਵਿੱਚ ਗੱਡੀ ਜਿਹੜੀ ਹੈ ਬਰਾਮਦ ਕੀਤੀ ਹੈ, ਤਾਂ ਉੱਥੇ ਦੱਸਿਆ ਕਿ ਚਾਰ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਨੌਜਵਾਨ ਆਏ ਸੀ, ਉਹ ਵੀ ਜਿਹੜੇ ਪੁਲਿਸ ਨੇ ਕਾਬੂ ਕੀਤੇ ਨੇ। ਤਾਂ ਇਹਨਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਪੁਲਿਸ ਵੱਲੋਂ ਹੋਰ ਵੀ ਖੁਲਾਸੇ ਜਿਹੜੇ ਕੀਤੇ ਜਾ ਰਹੇ ਨੇ ਕਿ ਕਿਹੜੀ ਕਿਹੜੀ ਵਾਰਦਾਤ ਵਿੱਚ ਸ਼ਾਮਲ ਸੀ ਜਾਂ ਫਿਰ ਹੋਰ ਕਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪਿਛਲਾ ਹੈ। ਤਾਂ ਇਸ ਨੂੰ ਲੈ ਕੇ ਵਾਰਦਾਤਾਂ ਜੋ ਅੱਜ ਕੱਲ੍ਹ ਕੀਤੀਆਂ ਜਾ ਰਹੀਆਂ, ਨਿਹੰਗ ਸਿੰਘ ਬਾਣਾ ਪਾ ਕੇ ਕਈ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ, ਨਿਹੰਗ ਸਿੰਘਾਂ ਨੂੰ ਬਦਨਾਮ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਹ ਜਨਤਕ ਕਰਨਾ ਚਾਹੀਦਾ ਹੈ ਕਿ ਜਿਹੜੇ ਉਹਨਾਂ ਦੇ ਨਾਲ ਦੇ ਕੋਈ ਸਿੰਘ ਨੇ, ਉਹਨਾਂ ਕੋਲ ਉਹਨਾਂ ਦਾ ਕੋਈ ਆਈਡੀ ਕਾਰਡ, ਲਾਇਸੈਂਸ ਜਾਂ ਕੁਝ ਵੀ ਇਸ ਤਰੀਕੇ ਜਥੇਬੰਦੀ ਦਾ ਲੋਗੋ ਹੋਏ, ਜੋ ਕਿ ਤਾਂ ਕਿ ਪਤਾ ਲੱਗ ਸਕੇ ਕਿ ਇਹ ਕਿਸ ਜਥੇਬੰਦੀ ਦਾ ਨਿਹੰਗ ਸਿੰਘ ਹੈ, ਇਸ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਨਹੀਂ ਦਿੱਤਾ, ਜਾਂ ਫਿਰ ਕੁਝ ਨਕਲੀ ਨਿਹੰਗ ਸਿੰਘ ਇਸ ਤਰੀਕੇ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਇਸ ਨੂੰ ਲੈ ਕੇ ਐਸਐਸਪੀ ਮੋਹਾਲੀ ਵੱਲੋਂ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਬੜੀ ਸੈਂਸਿਟਿਵ ਮੈਟਰ ਦੇ ਵਿੱਚ ਰੱਖੀ ਗਈ ਹੈ। 11 ਤੇ 12 ਜੁਲਾਈ ਦੀ ਦਰਮਿਆਨੀ ਰਾਤ ਤਕਰੀਬਨ 1:15 ਵਜੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਕਿ ਲਖਨੌਰ ਦੇ ਨੇੜੇ ਤੋਂ ਚਾਰ ਜਿਹੜੇ ਨੌਜਵਾਨ ਹੈ ਨਿਹੰਗ ਦੇ ਬਾਣੇ ਦੇ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਡੀ ਸਨੈਚ ਕੀਤੀ ਤੇ ਉੱਥੋਂ ਇੱਕ ਨਾਲ ਕੁੜੀ ਨੂੰ ਵੀ ਕਿਡਨੈਪ ਕਰਕੇ ਲੈ ਗਏ। ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ ਜੀ ਮੌਕੇ 'ਤੇ ਤੇ ਛਾਣਬੀਣ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਬੈਸਟੈਕ ਮਾਲ 'ਚੋਂ ਕੋਈ ਮੂਵੀ ਦੇਖ ਕੇ ਵਾਪਸ ਜਾ ਰਹੇ ਸੀਗੇ, ਉਹਨਾਂ ਨੂੰ ਇੱਥੇ ਲਖਨੌਰ ਦੇ ਉੱਪਰ ਚਾਰ ਨੌਜਵਾਨਾਂ ਨੇ ਰੋਕਿਆ ਜਿਹੜੇ ਇੱਕ ਮੋਟਰਸਾਈਕਲ 'ਤੇ ਸਵਾਰ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਮੋਟਰਸਾਈਕਲ 'ਤੇ ਚਾਰ ਜਣੇ ਸੀਗੇ, ਇਹ ਚਾਰੋਂ ਨਿਹੰਗ ਸਿੰਘ ਦੇ ਬਾਣੇ 'ਚ ਸੀਗੇ। ਇਹਨਾਂ ਨੇ ਇੱਕ ਜਣਾ ਇਹਨਾਂ ਦਾ ਮੋਟਰਸਾਈਕਲ 'ਤੇ ਰਹਿ ਗਿਆ, ਬਾਕੀ ਤਿੰਨ ਜਣੇ ਉਹ ਮੁੰਡਾ ਕੁੜੀ ਦੇ ਨਾਲ ਉਸ ਗੱਡੀ 'ਚ ਬੈਠ ਕੇ ਤੇ ਇਹਨਾਂ ਨੂੰ ਅੱਗੇ ਲੈ ਗਏ। ਥੋੜ੍ਹਾ ਅੱਗੇ ਜਾ ਕੇ ਉਹਨਾਂ ਨੇ ਲੜਕੇ ਨੂੰ ਵੀ ਉਤਾਰਤਾ ਤਕਰੀਬਨ 100 ਕੁ ਮੀਟਰ ਹਾਰਡਲੀ ਜਾ ਕੇ, ਤੇ ਲੜਕੀ ਨੂੰ ਲੈ ਕੇ ਫਰਾਰ ਹੋ ਗਏ। ਪਹਿਲਾਂ ਤਾਂ ਜਿਹੜੀ ਇਹਦੀ ਸਿਚੁਏਸ਼ਨ ਦੀ ਗ੍ਰੈਵਿਟੀ ਇਹ ਬਣੀ ਹੋਈ ਸੀਗੀ ਕਿ ਕਿਤੇ ਚਾਰ ਜਣੇ ਇਸ ਤਰ੍ਹਾਂ ਇੱਕ ਲੜਕੀ ਨੂੰ ਕਿਡਨੈਪ ਕਰਕੇ ਲੈ ਕੇ ਗਏ ਹੈ ਕਿ ਕੋਈ ਉਹਦੇ ਨਾਲ ਮੰਦਭਾਗੀ ਘਟਨਾ ਜਾਂ ਕੋਈ ਅਨਫੋਰਚੂਨੇਟ ਇੰਸੀਡੈਂਟ ਨਾ ਹੋ ਜਾਵੇ। ਲੇਕਿਨ ਰਾਤ ਨੂੰ ਕਰਦੇ ਕਰਦੇ ਬਾਅਦ 'ਚ ਪਤਾ ਲੱਗਿਆ ਕਿ ਉਸ ਕੁੜੀ ਨੂੰ CP 67 ਮਾਲ ਦੇ ਕੋਲ ਇਹ ਉਤਾਰ ਕੇ ਤੇ ਗੱਡੀ ਜਿਹੜੀ ਹੈਗੀ ਹੈ ਲੈ ਕੇ ਇਹ ਫਰਾਰ ਹੋ ਗਏ। ਉਦੋਂ ਤੋਂ ਹੀ ਜਿਹੜਾ ਹੈਗਾ ਜੀ ਅਸੀਂ ਆਪਣੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਕੈਮਰੇ ਛਾਣਦੇ ਹੋਏ ਦੇਖਦੇ ਰਹੇ ਵੀ ਇਹ ਗੱਡੀ ਗਈ ਕਿਸ ਪਾਸੇ ਹੈਗੀ ਹੈ ਤੇ ਕਿੱਧਰ। ਅਸੀਂ ਸਾਡੀਆਂ ਸਾਰੀਆਂ ਟੀਮਾਂ ਇਹਨੂੰ ਟਰੇਸ ਕਰਨ 'ਤੇ ਲੱਗ ਗਈਆਂ। ਅਲਟੀਮੇਟਲੀ ਅਪਰੋਕਸੀਮੇਟਲੀ ਕੱਲ੍ਹ ਦੁਪਹਿਰੇ ਫਿਰ 12, 12:30 ਵਜੇ ਇੰਸੀਡੈਂਟ ਤੋਂ 12 ਘੰਟੇ ਬਾਅਦ ਇਹ ਗੱਡੀ ਜਿਹੜੀ ਹੈਗੀ ਹੈ ਅਸੀਂ ਚਨਾਰਥਲ ਪਿੰਡ ਹੈਗਾ, ਥਾਣਾ ਸ਼ਾਹਬਾਦ, ਡਿਸਟ੍ਰਿਕਟ ਕੁਰੂਕਸ਼ੇਤਰ, ਹਰਿਆਣੇ ਦੇ ਵਿੱਚ, ਉੱਥੇ ਇੱਕ ਗੁਰਦੁਆਰੇ ਦੇ ਵਿੱਚ, ਜਿਹੜਾ ਪਿੰਡ ਦਾ ਗੁਰਦੁਆਰਾ ਸੀ, ਉੱਥੇ ਇਹ ਗੱਡੀ ਟਰੇਸ ਕੀਤੀ। ਕਿਉਂਕਿ ਅਲੱਗ-ਅਲੱਗ ਕੈਮਰੇ ਦੇਖ ਰਹੇ ਸੀ, ਕੈਮਰਿਆਂ 'ਚ ਬਾਰ-ਬਾਰ ਗੱਡੀ ਆ ਰਹੀ ਸੀ, ਅਸੀਂ ਇਹਦਾ ਰੂਟ ਟਰੇਸ ਕਰ ਰਹੇ ਸੀ। ਇਹ ਈਵਨ ਜਾਂਦੇ ਹੋਏ ਇਹਨਾਂ ਨੇ ਟੋਲ ਪਲਾਜ਼ੇ 'ਤੇ ਵੀ ਉੱਥੇ ਬਦਤਮੀਜ਼ੀ ਕੀਤੀ ਤੇ ਇੱਕ ਉੱਥੇ ਟੋਲ ਪਲਾਜ਼ੇ ਦੇ ਕਰਿੰਦੇ 'ਤੇ ਵੀ ਜਿਹੜੀ ਹੈਗਾ ਹੱਥ ਚੁੱਕਿਆ ਤੇ ਚਪੇੜ ਮਾਰੀ ਉੱਥੇ ਉਹਨਾਂ ਨੇ। ਤੇ ਅਲਟੀਮੇਟਲੀ ਜਾ ਕੇ ਜਦੋਂ ਅਸੀਂ ਉੱਥੇ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਉੱਥੇ ਲੋਕਲ ਪੁਲਿਸ ਦੀ ਵੀ ਮਦਦ ਲਈ ਗਈ। ਜਦੋਂ ਗੱਡੀ ਦੇਖੀ ਤੇ ਕਿਉਂਕਿ ਗੁਰਦੁਆਰੇ ਦਾ ਮੈਟਰ ਸੀ, ਗੱਡੀ ਜਿਹੜੀ ਹੈ ਉਹ ਗੁਰਦੁਆਰੇ ਦੇ ਅੰਦਰ ਖੜ੍ਹੀ ਕਰੀ ਹੋਈ ਸੀ ਇਹਨਾਂ ਨੇ। ਸਾਨੂੰ ਇਹ ਸੀਗਾ ਵੀ ਪੁਲਿਸ ਅੰਦਰ ਜਾਊਗੀ, ਕੋਈ ਮਰਿਆਦਾ ਦਾ ਭੰਗ ਨਾ ਹੋਵੇ, ਕੁਛ ਨਾ ਹੋਵੇ, ਤਾਂ ਉੱਥੋਂ ਦੇ ਪਾਠੀ ਸਿੰਘਾਂ ਨੂੰ ਬੁਲਾਇਆ ਗਿਆ, ਪਿੰਡ ਦੇ ਸਰਪੰਚ ਨੂੰ ਨਾਲ ਲਿਆ ਗਿਆ ਤੇ ਬਹੁਤ ਹੀ ਹਾਈ ਸੈਂਸਿਟੀਵਿਟੀ ਦੇ ਨਾਲ ਇਸ ਮੈਟਰ ਨੂੰ ਡੀਲ ਕੀਤਾ ਗਿਆ। ਤੇ ਇਹਨਾਂ ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਸਿੰਘ ਸਾਹਿਬਾਨ ਸੀਗੇ, ਉਹਨਾਂ ਨੇ ਚਾਰੋਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਨਾਲ ਜਿਹੜੀ ਹੈਗੀ ਉਹ ਗੱਡੀ ਵੀ ਰਿਕਵਰ ਕਰਾਈ। ਇਹਦੇ 'ਚ ਜਿਹੜੇ ਚਾਰ ਸਿੰਘ ਹੈਗੇ ਆ ਜੀ, ਨਿਹੰਗ ਸਿੰਘ ਬਣੇ ਹੋਏ ਸੀ, ਸ਼ਮਸ਼ੇਰ ਸਿੰਘ ਹੈਗਾ, ਇਹ ਥਾਣਾ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਦੂਸਰਾ ਇਹਨੇ ਜੋ ਸਤਨਾਮ ਸਿੰਘ ਹੈਗਾ, ਉਹ ਖੰਨਾ ਜ਼ਿਲ੍ਹਾ ਦਾ ਰਹਿਣ ਵਾਲਾ ਹੈ।
ਇੱਕ ਨਿਰਮਲ ਸਿੰਘ ਹੈ ਜਿਹੜਾ ਨਵਾਂ ਸ਼ਹਿਰ ਦਾ ਵਾਸੀ ਹੈ ਤੇ ਇੱਕ ਚੰਦਰ ਮੋਹਨ ਹੈਗਾ, ਇਹ ਵੀ ਨਵਾਂ ਸ਼ਹਿਰ ਦਾ ਵਾਸੀ ਹੈ। ਇਹ ਚਾਰੋਂ ਜਣੇ ਇੱਥੇ ਇੱਕ ਸੁਹਾਣੇ ਦੇ ਨੇੜੇ ਕੋਈ ਪੀਜੀ ਹੈਗਾ, ਉਹਦੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹੈਗੀ ਹੈ 11 ਤੇ 12 ਤਰੀਕ ਦੀ ਰਾਤ ਨੂੰ ਇਹ ਵਾਰਦਾਤ ਕੀਤੀ ਹੈ। ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਗੱਡੀ ਰਿਕਵਰ ਕਰ ਲਈ ਤੇ ਮੁੰਡਾ ਤੇ ਕੁੜੀ ਦੋਨੋਂ ਜਿਹੜੇ ਹੈਗੇ ਆ ਉਹ ਇਹਦੇ 'ਚ ਸੇਫ ਹੈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤੇ ਕਿੰਨੇ ਦਿਨਾਂ ਤੋਂ ਇੱਥੇ ਰਹਿ ਰਹੇ ਸੀ?
ਕ੍ਰਿਮੀਨਲ ਬੈਕਗ੍ਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਕਿ ਸ਼ਾਇਦ ਹੋਵੇ, ਜਿਹੜਾ ਅਸੀਂ ਟਰੈਕ ਕਰ ਰਹੇ ਹਾਂ, ਕੱਲ੍ਹ ਹੀ ਫੜੇ, ਹੁਣ ਅੱਗੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ ਇਹਦੇ 'ਚ। ਤੇ ਇਹ ਤਕਰੀਬਨ ਤਕਰੀਬਨ 6 ਮਹੀਨੇ ਸਾਲ ਤੋਂ ਇੱਥੇ ਹੈਗੇ ਆ ਜੀ। ਹੋਰ ਵੀ ਅਗਰ ਛੋਟੀਆਂ ਮੋਟੀਆਂ ਕੋਈ ਵਾਰਦਾਤਾਂ 'ਚ ਸਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ, ਕੋਈ ਸਨੈਚਿੰਗ ਜਾਂ ਇੱਦਾਂ ਦੀ।
ਤੇ ਸਰ, ਮਕਸਦ ਕੀ ਸੀ ਜੇ ਤੁਸੀਂ ਕਹਿ ਰਹੇ ਹੋ ਕਿ ਕੁੜੀ ਨੂੰ ਵੀ ਛੱਡ ਕੇ ਹਾਲਾਂਕਿ ਪਹਿਲਾਂ ਲੈ ਗਏ ਸੀ?
ਮਕਸਦ ਮੇ ਬੀ ਹੁਣ ਜਾਂ ਤਾਂ ਗੱਡੀ ਦਾ ਦੇਖੋ, ਗੱਡੀ ਸਨੈਚ ਕਰਨ ਦਾ, ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ, ਕਿਉਂਕਿ ਜਾ ਕੇ ਬਿਲਕੁਲ ਇਹਨਾਂ ਨੇ ਵਧੀਆ ਉੱਥੇ, ਮੈਂ ਬਾਅਦ 'ਚ ਅਗਰ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਅਸੀਂ ਤੁਸੀਂ ਆਪਣੇ ਉਹਦੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ, ਤੇ ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮਤਲਬ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰਦਰ ਕੇ ਪਿੱਛੇ ਲਗਾ ਕੇ ਨਾ।
ਯਾਨੀ ਕਿ ਮੇਨ ਸਨੈਚਿੰਗ ਸੀ?
ਮੇਨ ਇਹੀ ਲੱਗ ਰਿਹਾ ਜੀ ਸਨੈਚਿੰਗ ਸੀਗੀ, ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ 1:30 ਵਜੇ ਲੈ ਕੇ ਗਏ ਆ ਤੇ ਚਾਰ ਜਣੇ ਸੀਗੇ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ, ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਨਾ ਹੋ ਜਾਵੇ। ਤੇ ਉਸ 'ਤੇ ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਕੁਝ ਉਹ ਫਿਰ ਉਸ ਤੋਂ ਬਾਅਦ ਉਹਨੇ ਰੌਲਾ ਵਗੈਰਾ ਕਾਫੀ ਪਾਇਆ, ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ, ਫਿਰ ਇੰਨਾ ਜ਼ਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਗਏ ਉੱਥੇ ਇੱਕ ਤਰ੍ਹਾਂ ਨਾਲ ਪੁਸ਼ ਆਊਟ ਕਰਕੇ ਜੀ।
ਵੈਸੇ ਸਰ, ਕੋਈ ਗਲਤ ਹੋਇਆ? ਸਰ, ਇਹ ਵੀ ਗੱਲ ਆ ਰਹੀ ਹੈ ਕਿ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਕਾਫੀ ਉਹਨੂੰ।
ਹਾਂਜੀ, ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ, ਉਹਨੇ ਕਨਫਰੰਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ, ਤਾਂ ਇਹਨਾਂ ਨੇ ਉਹਦੇ ਹੱਥ ਉੱਤ ਚੱਕਿਆ ਹੈਗਾ ਬਿਲਕੁਲ।
ਨਿਹੰਗ ਸਿੰਘਾਂ ਦਾ ਪਤਾ ਚੱਲ ਪਾਇਆ ਕੋਈ ਬੈਕਗ੍ਰਾਉਂਡ ਉਹਨਾਂ ਦਾ, ਕੋਈ ਪੁਰਾਣੇ ਤਾਲੁਕਾਤ, ਕੋਈ ਮਾਮਲੇ 'ਚ ਕੋਈ ਨਾਮ ਬੋਲਦਾ ਹੋਵੇ?
ਨਹੀਂ, ਹੁਣ ਇਹ ਚਾਰੋਂ ਜਿਹੜੇ ਹੈਗੇ ਆ ਨਿਹੰਗ ਸਿੰਘਾਂ ਦੇ ਬਾਣੇ 'ਚ ਹੀ ਸੀਗੇ।
ਕਿਉਂਕਿ
ਹੁਣ ਉਹ ਅਸੀਂ ਉਹੀ ਇਹਨਾਂ ਤੋਂ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਡ ਸੀਗੇ ਜਾਂ ਆਪਣੇ ਤੌਰ 'ਤੇ ਆਪ, ਮਤਲਬ ਇਸ ਤਰ੍ਹਾਂ ਤਾਂ ਦੇਖੋ ਇੱਕ ਤਰ੍ਹਾਂ ਦੀ ਮਤਲਬ ਕਹਿਣਾ ਵੀ ਸਿੱਖੀ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾਣਾ ਪਾ ਕੇ ਇਸ ਤਰ੍ਹਾਂ ਦੇ ਉਹ ਕੰਮ ਕਰੋ।
ਸਰ, ਉੱਥੇ ਦਾ ਕੀ ਲਿੰਕ ਆ ਰਿਹਾ ਕੁਰੂਕਸ਼ੇਤਰ ਜਿਹੜਾ ਗੁਰਦੁਆਰਾ ਸਾਹਿਬ ਦਾ?
ਉੱਥੇ ਦਾ ਹਾਲੇ ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਕਿਉਂ ਗਏ, ਗੱਡੀ ਇਸ ਤਰ੍ਹਾਂ ਲਿਜਾ ਕੇ। ਇੱਦਾਂ ਲੱਗ ਰਿਹਾ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਹਾਂਗੇ ਤੇ ਉਹ ਫਲਾਣੀ ਥਾਂ ਜਾ ਕੇ ਰੁਕ ਜਾਂਗੇ, ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ, ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਆ, ਨਹੀਂ ਕਰਕੇ ਗਏ, ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਇਹੋ ਜਿਹਾ ਕੰਮ ਕਰਕੇ ਆਏ, ਕਿਉਂਕਿ ਉਹਨਾਂ ਨੇ ਸਾਨੂੰ ਸਪੋਰਟ ਹੀ ਕੀਤਾ ਇਸ ਚੀਜ਼ ਦੇ ਵਿੱਚ।
ਸਰ, ਲਗਾਤਾਰ ਮੋਹਾਲੀ ਦੇ ਇਲਾਕੇ ਦੇ ਵਿੱਚ ਜਾਂ ਆਸ-ਪਾਸ ਦੇ ਇਲਾਕੇ ਨਿਹੰਗਾਂ ਵੱਲੋਂ ਹੀ ਜਿਹੜਾ ਨਿਹੰਗ ਬਾਣੇ ਦੇ ਵਿੱਚ ਹੀ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਇਸ ਨੂੰ ਕਾਬੂ ਕਰਨ ਲਈ ਕੁਝ ਆਪਣੀ ਮਤਲਬ ਰਣਨੀਤੀ ਤਿਆਰ ਕੀਤੀ ਗਈ?
ਜੀ। ਨਹੀਂ, ਕਾਬੂ ਕਰਨ ਦੀ ਤਾਂ ਹੁਣ ਇਸ ਦੀ ਕੋਈ ਇਸ ਤਰ੍ਹਾਂ ਨਿਹੰਗ ਸਿੰਘ ਇੱਥੇ ਦੇਖੋ ਕੌਮੀ ਇਨਸਾਫ ਮੋਰਚੇ ਕਰਕੇ ਵੀ ਵੈਸੇ ਵੀ ਨਿਹੰਗ ਸਿੰਘਾਂ ਦੇ ਇੱਥੇ ਡੇਰੇ ਹੈਗੇ ਆ ਸਾਰਿਆਂ ਦੇ ਨੇੜੇ ਤੇੜੇ, ਇਸ ਤਰ੍ਹਾਂ ਨਹੀਂ ਹੈ ਵੀ ਹਰ ਬੰਦਾ ਕੋਈ ਖਰਾਬ ਹੁੰਦਾ ਜੇ ਆਪਾਂ ਸੋਚੀਏ। ਐਂਡ ਇਹ ਵੀ ਇੱਕ ਸੱਚ ਹੈ ਵੀ ਇਹ ਤਿੰਨ ਇੰਸੀਡੈਂਟ ਹੋ ਗਏ ਆ। ਪਹਿਲਾਂ ਖਰੜ ਦੇ ਵਿੱਚ ਇੱਕ ਹਿਮਾਚਲ ਪੁਲਿਸ ਆਈ ਸੀ ਤਾਂ ਇੱਕ ਨਿਹੰਗ ਸਿੰਘ ਨੇ ਉੱਥੇ 55,000 ਰੁਪਇਆ ਸਨੈਚ ਕਰ ਲਿਆ ਸੀਗਾ ਤੇ ਉਹ ਜਦੋਂ ਇੱਥੇ ਆਏ ਉਹਨਾਂ ਨੇ ਪੁਲਿਸ ਪਾਰਟੀ 'ਤੇ ਵੀ ਹਮਲਾ ਕੀਤਾ। ਫਿਰ ਦੂਸਰਾ ਮੁੱਲਾਂਪੁਰ ਦੇ ਵਿੱਚ ਇੰਸੀਡੈਂਟ ਹੋਇਆ, ਰਾਤ ਨੂੰ ਇੱਦਾਂ ਮੁੰਡਾ ਪੈਟਰੋਲ ਪੰਪ 'ਤੇ ਖੜ੍ਹੇ ਸੀ, ਉੱਥੇ ਉਹਨਾਂ ਨੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੋਂ ਸਕਸੈਸਫੁਲ ਨਹੀਂ ਹੋ ਪਾਏ।
ਤੇ ਉਹ ਇੱਕ ਜਿਹੜਾ ਲੜਕਾ ਸੀਗਾ 22-23 ਸਾਲ ਦਾ, ਉਹਨੂੰ ਕਿਰਪਾਨਾਂ ਮਾਰਤੀਆਂ ਸੀ ਕਾਫੀ, ਉਹਦੇ ਸਿਰ ਦੇ ਵਿੱਚ ਵੀ ਇਹਨਾਂ ਨੇ ਤਲਵਾਰ ਨਾਲ ਵਾਰ ਕੀਤੇ ਸੀਗੇ।
ਤਲਵਾਰਾਂ ਵੀ
ਤੇ ਆਹ ਜਿਹੜਾ ਹੈਗਾ ਤੀਜਾ ਇੰਸੀਡੈਂਟ ਹੈ ਮੈਨੂੰ ਲੱਗਦਾ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੋਇਆ।
ਸਰ, ਕੋਈ
ਕੋਈ ਰਿਕਵਰੀ
ਬਟ
ਮੀਟਿੰਗ ਸਰ?
ਕੀ ਹੈ, ਰਿਕਵਰੀ ਕੀ ਕੁਛ ਇਹਨਾਂ ਤੋਂ ਮਿਲ ਪਾਇਆ ਕੋਈ ਹੁਣ ਤੱਕ?
ਨਹੀਂ, ਇਹਨਾਂ ਕੋਲ ਬਾਕੀ ਤਾਂ ਆਹੀ ਹੈ ਜੀ ਗੱਡੀ ਨਹੀਂ, ਵੈਪਨ ਕੋਈ ਅਲੱਗ ਤੋਂ ਵੈਪਨ ਨਹੀਂ ਜਿਹੜਾ ਅੰਮ੍ਰਿਤ ਨਿਹੰਗ ਸਿੰਘਾਂ ਕੋਲ ਹੁੰਦਾ ਉਹੀ।
ਕੋਈ ਵੈਪਨ ਸੀ ਕੋਈ ਇਹਨਾਂ ਦੇ ਕੋਲ?
ਸਰ, ਕੋਈ ਇਸ ਮੈਟਰ ਨੂੰ ਲੈ ਕੇ, ਕਿਉਂਕਿ ਸੈਂਸਿਟਿਵ ਮੈਟਰ ਹੈ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ ਕਾਫੀ ਤਿੰਨ ਚਾਰ ਮੈਟਰ ਇਸ ਤਰ੍ਹਾਂ ਹੋ ਗਏ, ਕੋਈ ਮੀਟਿੰਗ ਵਗੈਰਾ ਰੱਖ ਰਹੇ ਹੋ ਤੁਸੀਂ ਜਿਹੜੇ ਇਹਨਾਂ ਦੇ?
ਨਹੀਂ, ਮੀਟਿੰਗ ਅਸੀਂ ਹੁਣ ਇਹਦੇ ਬਾਰੇ ਵੀ ਮੈਂ ਬਿਲਕੁਲ ਬਿਲਕੁਲ ਜੀ, ਇਹਦੇ ਬਾਰੇ ਨਾ ਮੈਂ ਇੱਕ ਵਾਰੀ ਜਿਹੜੇ ਜਿਹੜੇ ਸਾਡੀਆਂ ਇੱਥੇ ਜਥੇਬੰਦੀਆਂ ਹੈਗੀਆਂ, ਆਪਣੇ ਡੀਐਸਪੀ ਸਪੈਸ਼ਲ ਬ੍ਰਾਂਚ ਦੀ ਡਿਊਟੀ ਲਾਈ ਹੈ ਵੀ ਅਸੀਂ ਅਗਲੇ 2-3 ਦਿਨਾਂ 'ਚ ਹੀ ਆ ਕੇ ਨਾ ਇਹਨੂੰ ਉਹ ਕਰਾਂਗੇ, ਕਿਉਂਕਿ ਹੁਣ ਇਸ ਤਰ੍ਹਾਂ ਇੱਕ ਤਰ੍ਹਾਂ ਦੀ ਗੱਲ ਹੈਗੀ ਵੀ ਨਿਹੰਗ ਸਿੰਘ ਜਿਹੜੇ ਹੈਗੇ ਆ ਉਹ ਕੌਮ ਲਈ ਹਮੇਸ਼ਾ ਸ਼ੁਰੂ ਤੋਂ ਲੜਦੇ ਰਹੇ ਆ, ਲੋਕਾਂ ਲਈ ਖੜ੍ਹਦੇ ਰਹੇ ਨੇ, ਉਹਦੇ 'ਚ ਕੋਈ ਉਹ ਨਹੀਂ ਹੈਗਾ। ਜਦੋਂ।